ਕੀ ਚਾਚਾ ਬਈ ਆਏ ਆਏ ਇਧਰ ਨੂੰ ਆਏ ਦੂਰ ਇਧਰ ਨੂੰ ਦੇਖਣਾ ਕੋਈ ਬੰਦਾ ਪੀਓ ਸਾਬ ਪੀਓ ਜੇ ਨਾ ਮੈਂ ਗਿਆ ਕਰ ਲਾ ਕੋ ਕੁਕ ਲੋਇਆ ਮੈਂ ਕੋਈ ਮੁੰਡਿਆ ਫੋਨ ਪੀਆ ਐਨ ਅਗੋਂ ਕਿ ਲੱਗਿਆ ਆ ਦੇ ਕੋਲ ਮੁੰਡਾ ਦੋ ਮੁੰਡੇ ਵੀ ਇੱਕ ਭਾਈ ਐ ਇਹਨੂੰ ਵੜ ਲਿਆ ਦੋਨਾਂ ਮੁੰਡਿਆਂ ਨੇ ਇੱਕ ਉਹ ਸਰਦਾਰ ਵੀ ਦੂਜਾ ਸਰਦਾਰ ਵੀ ਨੇ ਇੱਕ ਨੇ ਲੱਤ ਮਾਰੀ ਬੱਜ ਗਿਆ ਦੂਜੇ ਨੇ ਫਿਰ ਤੋਂ ਮਾਰੀ ਮਿਲ ਗਏ ਬਈ ਦੋ ਮਿੰਟ ਦੋਦਰੇ ਕੁੱਟਿਆ ਇਹਨਾਂ ਨੂੰ ਰੋਈ ਆਰਮਰੀ ਦਾ ਕੰਮ ਉਹ ਦਿਨ ਆਂਟੀ ਦਾ ਫੋਨ ਚੋਰੀ ਕਰਕੇ ਆਂਟੀ ਦਾ ਫੋਨ ਹੀ ਲੈ ਕੇ ਗਏ ਤੁਹਾਡੇ ਮਹੱਲੇ ਜਾਂਂਡੀ ਉਹਨਾਂ ਦਾ ਫੋਨ ਨਹੀਂ ਜਾਈਏ ਹਰਵਰੀ ਦੇ ਇੰਨੇ ਕੰਮ ਐ ਫਿਰ ਉਹ ਦਿਨ ਪੈਸੇ ਚੱਕ ਲੈ ਗਏ ਆ ਹੋਇਆ ਕੀ ਗੱਲ ਹੋਈ ਗੱਲ ਇਹ ਹੋਈ ਆ ਵੀ ਉਸ ਚੌਂਕੀ ਤੋਂ ਤਾਨੂੰ ਇਨਫਰਮੇਸ਼ਨ ਮਿਲੀ ਵੀ ਇਥੇ ਕੋਈ ਖੋਹ ਕੀਤਾ ਮੁੰਡਾ ਹੈ ਨਾ ਪਬਲਿਕ ਨੇ ਕਿਹਾ ਅਸੀਂ ਲੈਣ ਆਏ ਆ ਅਸੀਂ ਹੁਣ ਲੈ ਕੇ ਚੱਲੇ ਉਹਨੂੰ ਪਰ ਇਹ ਪਬਲਿਕ ਵਾਲੇ ਉਹਨਾਂ ਨੂੰ ਜਾਣ ਨਹੀਂ ਦੇਣ ਤੇ ਕਹਿੰਦੇ ਵੀ ਅਸੀਂ ਜਾਣ ਨਹੀਂ ਦੇਣਾ ਆਏ ਨੇ ਪਰ ਸ ਕੋਈਆਂ ਇਹ ਮੁੰਡੇ ਨੇ ਮੋਬਾਈਲ ਮੋਬਾਈਲ ਖੋਹ ਮੋਬਾਈਲ ਦੀ ਖੋਹ ਕੀਤੀ ਬੱਚੇ ਕੋਲੋਂ ਇਦੋਂ ਤੋਂ ਬਰਾਮਦ ਕੀ ਹਲੇ ਤੱਕ ਹੋਈ ਕੋਈ ਹੈ ਅਜੇ ਤੱਕ ਕੋਈ ਕੁਝ ਨਹੀਂ ਪਬਲਿਕ ਨੇ ਫੜ ਕੇ ਖਿਲਾ ਰਿਆ ਹੈ ਤੇ ਅਸੀਂ ਇਹਨੂੰ ਚੌਂਕੀ ਤੋਂ ਲੈਣਾ ਆ ਲੈ ਕੇ ਚੱਲਦੇ ਮੋਬਾਈਲ ਮਿਲ ਗਿਆ ਜੀ ਮੋਬਾਈਲ ਮਿਲ ਗਿਆ ਜੀ ਮੋਬਾਈਲ ਕਿੰਨਾ ਕੋਆ ਬੱਚੇ ਦੇ ਨਿਕਾ ਬੱਚੇ ਇਹਦੇ ਕੋਲ ਮਿਲਿਆ ਇਹਦੇ ਕੋਲ ਐ ਗਲੀ ਦਾ ਬੱਚਾ ਵੈ ਸਾਰੀ ਪਬਲਿਕ ਨੇ ਫੜਿਆ ਇਹਨੂੰ ਹਾਂਜੀ ਮੋਬਾਈਲ ਉਹਨੂੰ ਵਾਪਸ ਦੇ ਦਿੱਤਾ ਬੱਚੇ ਨੇ ਤਾਂ ਮੋਬਾਈਲ ਉਹਨੂੰ ਵਾਪਸ ਦੇ ਦਿੱਤਾ ਗਿਆ ਹਾਂਜੀ ਜੀ ਅਗੋਂ ਦੱਸੋ ਤੁਸੀਂ 10000 ਪੁਲਸ ਤੋਂ ਤੁਹਾਨੂੰ ਕੀ ਸ਼ਿਕਾਇਤ ਆ ਸਾਰੇ ਇੰਨਾ ਇੰਨਾ ਮੇਸੂਬਾ ਕੀਤਾ ਵੇ ਗਲਤ ਬੋਲੇ ਅੱਗੋ ਕਹਿੰਦੇ ਜੋ ਕਰਨਾ ਤੁਸੀਂ ਕਰ ਲੋ ਅੱਗੋ ਧੱਕੇ ਮਾਰੇ ਹਨੂ ਅੱਗੋ ਕਹਿੰਦੇ ਤੁਹਾਨੂੰ ਵਿੱਚੋਂ ਬਾਹਰ 당ਗੇ ਕਿੰਨੇ ਮੁਲਾਜ਼ਮ ਆ ਹਾਂਜੀ ਆ ਦੋ ਮਲਾਇਮਾਂ ਵਿੱਚੋਂ ਕਿਹਨੇ ਤੁਹਾਨੂੰ ਬਾਹਰ ਦਾਗੇ ਸ਼ਰਾਬ ਕੀਤੀ ਹੋਈ ਇਹਨਾਂ ਨੇ ਵਿੱਚੋਂ ਅੱਗੇ ਸਾਨੂੰ ਧਮਕੀਆਂ ਲਾਉਂਦੇ ਬਈ ਤੁਹਾਨੂੰ ਵਿੱਚੋਂ ਬਾਹਰ ਦਾਗੇ ਮਨ ਨੂੰ ਪਤਾ ਲੱਗੀ ਫੋਨ ਆਇਆ ਸੀ ਕਮੈਂਟ ਵੀ ਇਸੇ ਫੜਿਆ ਮੋਬਾਈਲ ਨਾਲ ਜ਼ੋਰ ਬੰਦਾ ਤੇ ਕੁਝ ਫੋਟੋ ਭੇਜੀ ਸੀ ਉਦੋਂ ਇਹਨਾਂ ਦਾ ਤਕਰਾਰ ਹੋਇਆ ਕੀ ਤੇ ਫਿਰ ਮੈਂ ਇਸ ਲਈ ਆਪ ਆ ਗਿਆ ਇਥੇ ਉਹਨ ਲੈ ਕੇ ਗਏ ਮੈਂ ਵੈਰੀਫਾਈ ਕਰ ਲੈਣ ਸਰ ਜੋ ਕਰੀ ਬੰਦੀ ਕਰ ਦਿੰਦੇ ਪਾਰੀ ਇਲਾਕਾ ਨਿਵਾਸੀਆਂ ਦਾ ਕਹਿਣਾ ਕਿ ਜਿਹਨੇ ਮਲਾਇਮ ਭੇਜੀ ਉਹਨਾਂ ਨੇ ਦਾਰੂ ਕੀਤੀ ਹੋਈ ਹੈ ਚਲੋ ਜੇ ਇਹਨਾਂ ਦੀ ਸਰਟੀਫਾਈ ਕਰਾ ਦਨੇ ਤੇ ਚੈੱਕ ਕਰਾ ਦਨੇ ਆਪਾਂ ਮਲਾਇਆ ਕਰਾ ਦਨੇ